ਅੱਜ ਤੁਹਾਡੇ ਵਾਸਤੇ ਲੈ ਕੇ ਆਏ ਬਹੁਤ ਇੰਪੋਰਟੈਂਟ ਵੀਡੀਓ। ਇਸ ਵੀਡੀਓ ਦੇ ਵਿੱਚ ਅੱਜ ਆਪਾਂ ਇਹ ਸਮਝਾਂਗੇ ਕਿ ਕਿਸ ਪ੍ਰਕਾਰ ਕਿਸ ਪ੍ਰਕਾਰ ਮੈਂ Nifty ਦੇ ਚਾਰਟ ਦੇ ਵਿੱਚ ਸਪੋਰਟ ਤੇ ਰੈਜ਼ਿਸਟੈਂਸ ਲਾਉਣਾ ਹੈ, ਜਿਨ੍ਹਾਂ ਦੇ ਵਿੱਚ ਇੰਨੀ ਵਧੀਆ ਐਕੂਰੇਸੀ ਆਪਾਂ ਨੂੰ ਹਰ ਦਿਨ ਦੇਖਣ ਨੂੰ ਮਿਲਦੀ ਹੈ। ਉਹਦੇ ਪਿੱਛੇ ਦਾ ਰਾਜ ਕੀ ਆ, ਉਹਦੇ ਪਿੱਛੇ ਮੈਂ ਕਿਹੜੀਆਂ-ਕਿਹੜੀਆਂ ਚੀਜ਼ਾਂ ਨੂੰ ਫੋਲੋ ਕਰਦਾ ਹਾਂ, ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਉਹਦੇ ਵਿੱਚ ਮੈਂ ਧਿਆਨ ਰੱਖਦਾ। ਸੋ ਇਹ ਚੀਜ਼ਾਂ ਆਪਾਂ ਸਮਝਾਂਗੇ ਇਸ ਵੀਡੀਓ ਦੇ ਵਿੱਚ, ਪ੍ਰੈਕਟੀਕਲੀ ਤੁਹਾਨੂੰ ਲਾ ਕੇ ਆਪਾਂ ਦਿਖਾਵਾਂਗੇ। ਤੇ ਵੀਡੀਓ ਦੇਖੋ ਛੋਟੀ ਹੋਊਗੀ, ਜ਼ਿਆਦਾ ਲੰਮੀ ਨਹੀਂ ਹੋਊਗੀ, ਪਰ ਵੀਡੀਓ ਬਹੁਤ ਇੰਪੋਰਟੈਂਟ ਹੈ ਤੇ ਬਹੁਤ ਇੰਪੋਰਟੈਂਟ ਜਿਹੜਾ ਨਾ ਇਹ ਟੌਪਿਕ ਹੈ। ਕਿਉਂ? ਕਿਉਂਕਿ ਦੇਖੋ ਜੇ ਆਪਾਂ ਦੇਖੋ ਇੰਟਰਾਡੇ ਕਰਨੀ ਹੈ, ਆਪਸ਼ਨ ਟ੍ਰੇਡਿੰਗ ਕਰਨੀ ਹੈ Nifty ਦੇ ਵਿੱਚ, ਸੋ ਸਪੋਰਟ ਤੇ ਰੈਜ਼ਿਸਟੈਂਸ ਦਾ ਜਿਹੜਾ ਗੇਮ ਹੈ ਬਹੁਤ ਇੰਪੋਰਟੈਂਟ ਹੈ। ਸਪੋਰਟ ਤੋਂ ਮਾਰਕੀਟ ਉੱਤੇ ਜਾਂਦੀ ਹੈ ਤੇ ਰੈਜ਼ਿਸਟੈਂਸ ਤੋਂ ਥੱਲੇ ਆਉਂਦੀ ਹੈ। ਪਰ ਜੇ ਦੇਖੋ ਆਪਾਂ ਪਰਫੈਕਟ ਸਪੋਰਟ ਤੇ ਪਰਫੈਕਟ ਰੈਜ਼ਿਸਟੈਂਸ ਲਾਉਣ ਡਏ ਆ, ਤਾਂ ਦੇਖੋ ਸਪੋਰਟ ਤੋਂ ਮਾਰਕੀਟ ਉੱਤੇ ਜਾਊਗੀ ਤੇ ਰੈਜ਼ਿਸਟੈਂਸ ਤੋਂ ਤਾਂ ਹੀ ਥੱਲੇ ਆਊਗੀ। ਜੇ ਆਪਣੇ ਦੇਖੋ ਸਪੋਰਟ ਰੈਜ਼ਿਸਟੈਂਸ ਪਰਫੈਕਟ ਨਹੀਂ ਗਏ, ਸੋ ਫਿਰ ਦੇਖੋ ਆਪਣੇ ਲਾਸ ਜ਼ਿਆਦਾ ਹੋਣਗੇ, ਪ੍ਰੋਫਿਟ ਘੱਟ ਹੋਣਗੇ। ਸੋ ਇਸ ਕਰਕੇ ਵੀਡੀਓ ਨੂੰ ਪੂਰਾ ਦੇਖਣਾ, ਜਿਹਦੇ ਨਾਲ ਪੂਰੀ ਜਾਣਕਾਰੀ ਆਪਾਂ ਨੂੰ ਮਿਲ ਪਾਏ। ਦੂਜੀ ਗੱਲ ਇਹ ਆ ਕਿ ਦੇਖੋ ਵੀਡੀਓ ਦੇ ਵਿੱਚ ਜੋ ਕੁਝ ਵੀ ਦੱਸਿਆ ਜਾਂਦਾ ਹੈ, ਉਹਨਾਂ ਚੀਜ਼ਾਂ ਨੂੰ ਕਾਪੀ ਤੇ ਲਿਖ ਲਿਆ ਕਰੋ। ਦੋ ਫਾਇਦੇ ਉਹਦੇ ਨਾਲ ਹੁੰਦੇ ਆ। ਪਹਿਲਾ ਫਾਇਦਾ ਇਹ ਕਿ ਚੀਜ਼ਾਂ ਤੁਹਾਨੂੰ ਯਾਦ ਰਹਿਣਗੀਆਂ। ਯਾਦ ਰਹਿਣਾ ਬਹੁਤ ਜ਼ਰੂਰੀ ਹੈ, ਕਿਉਂਕਿ ਯਾਦ ਰਹਿਣ ਦੇ ਨਾਲ ਆਪਾਂ ਦੇਖੋ ਕੋਈ ਵੀ ਵੀਡੀਓ ਆਪਾਂ ਦੇਖਦੇ ਹਾਂ, ਕੁਝ ਵੀ ਆਪਾਂ ਸਿੱਖਦੇ ਹਾਂ, ਜੇ ਆਪਾਂ ਨੂੰ ਚੀਜ਼ ਯਾਦ ਰਹੂਗੀ ਤਾਂ ਹੀ ਆਪਾਂ ਨੂੰ ਫਾਇਦਾ, ਤਾਂ ਹੀ ਆਪਾਂ ਉਹਨੂੰ ਇਸਤੇਮਾਲ ਕਰ ਪਾਵਾਂਗੇ। ਜੇ ਯਾਦ ਨਹੀਂ ਰਹੂਗਾ ਫਿਰ ਇਸਤੇਮਾਲ ਨਹੀਂ ਕਰ ਸਕਦੇ। ਸੋ ਇਸ ਕਰਕੇ ਕਾਪੀ ਤੇ ਲਿਖ ਲਿਆ ਕਰੋ ਜੋ ਵੀ ਚੀਜ਼ਾਂ ਸਿੱਖਦੇ ਜੋ। ਦੂਜਾ ਫਾਇਦਾ ਇਹ ਆ ਕਿ ਤੁਹਾਨੂੰ ਦੇਖੋ ਦੁਬਾਰਾ ਵੀਡੀਓ ਨਹੀਂ ਦੇਖਣੀ ਪਊਗੀ, ਤੁਹਾਡਾ ਟਾਈਮ ਬਚੂਗਾ। ਜਿਹੜਾ ਤੁਹਾਡਾ ਨਾ ਲਰਨਿੰਗ ਕਰਵ ਆ, ਜਿਹੜਾ ਤੁਹਾਡਾ ਸਿੱਖਣ ਦਾ ਸਫ਼ਰ ਆ, ਉਹ ਛੋਟਾ ਹੋ ਜਾਊਗਾ। ਸੋ ਹੁਣ ਦੇਖੋ ਆਪਾਂ ਸਮਝਦੇ ਹਾਂ ਇਸ ਚੀਜ਼ ਨੂੰ। ਉਸ ਤੋਂ ਪਹਿਲਾਂ ਦੇਖੋ ਮੈਂ ਤੁਹਾਨੂੰ ਕੁਛ ਛੋਟੀ ਜਿਹੀ ਚੀਜ਼ ਦਿਖਾ ਦਾਂ। ਦੇਖੋ ਮੈਂ ਨਾ ਤਿੰਨ ਪ੍ਰਕਾਰ ਦੇ ਸਪੋਰਟ ਤੇ ਰੈਜ਼ਿਸਟੈਂਸ ਇਸਤੇਮਾਲ ਕਰਦਾ ਹਾਂ। ਇੱਕ ਨਾਰਮਲ ਸਪੋਰਟ ਰੈਜ਼ਿਸਟੈਂਸ ਹੁੰਦੇ ਆ, ਇੱਕ ਹਾਈ ਕੰਸੋਲੀਡੇਸ਼ਨ ਵਾਲੇ ਹੁੰਦੇ ਆ ਤੇ ਇੱਕ ਸਾਈਕੋਲੋਜੀਕਲ ਲੈਵਲ ਹੁੰਦੇ ਆ। ਹੁਣ ਇਹਨਾਂ ਤਿੰਨਾਂ ਬਾਰੇ ਨਾ ਡਿਟੇਲ ਦੇ ਵਿੱਚ ਆਪਾਂ ਇੱਕ ਵੀਡੀਓ ਆਲਰੇਡੀ ਬਣਾਈ ਹੋਈ ਆ, ਵੱਡੀ ਵੀਡੀਓ ਬਾਰਾਂ ਤੇਰਾਂ ਮਿੰਟ ਦੀ। ਸੋ ਉਹ ਵੀਡੀਓ ਦੇ ਵਿੱਚ ਆਪਾਂ ਪੂਰਾ ਡਿਟੇਲ ਦੇ ਵਿੱਚ ਇਹਨਾਂ ਬਾਰੇ ਦੱਸਿਆ ਹੋਇਆ। ਤੇ ਜੇ ਉਹ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਜੋ, ਸੋ ਆਪਣੇ ਦੇਖੋ YouTube channel ਦੀ ਪਲੇਲਿਸਟ ਆ ਆਪਸ਼ਨ ਟ੍ਰੇਡਿੰਗ, ਉਹਦੇ ਵਿੱਚ ਜਾਓ, ਉਹਦੇ ਵਿੱਚ ਤੁਹਾਨੂੰ ਉਹ ਵੀਡੀਓ ਮਿਲ ਜੂਗੀ। ਉਸ ਵੀਡੀਓ ਨੂੰ ਤੁਸੀਂ ਉੱਥੋਂ ਜਾ ਕੇ ਦੇਖ ਕੇ ਪੂਰਾ ਡਿਟੇਲ ਦੇ ਵਿੱਚ ਇਹਨਾਂ ਤਿੰਨਾਂ ਬਾਰੇ ਸਮਝ ਸਕਦੇ ਜੋ। ਸੋ ਹੁਣ ਆਪਾਂ ਨਾ ਚਾਰਟ ਦੇ ਉੱਤੇ ਚੱਲਦੇ ਹਾਂ ਤੇ ਚਾਰਟ ਦੇ ਉੱਤੇ ਜਾ ਕੇ ਤੇ ਆਪਾਂ ਸਮਝਦੇ ਹਾਂ ਕਿ ਕਿਸ ਪ੍ਰਕਾਰ ਨਾਲ ਆਪਾਂ ਸਪੋਰਟ ਤੇ ਰੈਜ਼ਿਸਟੈਂਸ ਲਾਉਣੇ ਆ ਤੇ ਉਹਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ। ਸੋ ਦੇਖੋ ਸਭ ਤੋਂ ਪਹਿਲੀ ਚੀਜ਼ ਸਭ ਤੋਂ ਪਹਿਲੀ ਚੀਜ਼ ਇਹ ਆ ਕਿ ਟ੍ਰੈਂਡ ਬਹੁਤ ਇੰਪੋਰਟੈਂਟ ਆ। ਜੇ ਅਪ ਟ੍ਰੈਂਡ ਆ ਜੇ ਅਪ ਟ੍ਰੈਂਡ ਆ ਸੋ ਫਿਰ ਦੇਖੋ ਜਿੱਥੋਂ ਮਤਲਬ ਕਿ ਇੱਕ ਵਾਰ ਮਾਰਕੀਟ ਉੱਤੇ ਗਈ ਆ, ਉੱਥੇ ਆਪਾਂ ਇੱਕ ਲਾਈਨ ਖਿੱਚ ਸਕਦੇ ਹਾਂ। ਜਦੋਂ ਦੂਜੀ ਵਾਰ ਮਾਰਕੀਟ ਉਹਦੇ ਕੋਲ ਆਊਗੀ, ਉਹ ਸਪੋਰਟ ਆ। ਜਦੋਂ ਦੂਜੀ ਵਾਰ ਮਾਰਕੀਟ ਉਹਦੇ ਕੋਲ ਆਊਗੀ, ਉਹਦੇ ਵਿੱਚ ਆਪਾਂ ਟਰੇਡ ਕਰਕੇ ਪ੍ਰੋਫਿਟ ਕਰ ਸਕਦੇ ਹਾਂ। ਤੇ ਜੇ ਦੇਖੋ ਡਾਊਨ ਟ੍ਰੈਂਡ ਆ, ਜਿੱਥੋਂ ਦੇਖੋ ਮਾਰਕੀਟ ਇੱਕ ਵਾਰ ਡਿੱਗੀ ਆ, ਉੱਥੇ ਆਪਾਂ ਲਾਈਨ ਖਿੱਚ ਸਕਦੇ ਹਾਂ। ਦੂਜੀ ਵਾਰ ਜਦੋਂ ਮਾਰਕੀਟ ਉਹਦੇ ਕੋਲ ਜਾਊਗੀ, ਉਹ ਆਪਣਾ ਕੀ ਬਣ ਗਿਆ? ਉਹ ਆਪਣਾ ਰੈਜ਼ਿਸਟੈਂਸ ਆ, ਉੱਥੋਂ ਆਪਾਂ ਦੇਖੋ ਟਰੇਡ ਕਰ ਸਕਦੇ ਹਾਂ ਥੱਲੇ ਵਾਸਤੇ। ਸੋ ਇਹ ਟ੍ਰੈਂਡ ਦਾ ਵੀ ਬਹੁਤ ਇੰਪੋਰਟੈਂਟ ਆ। ਤੇ ਜੇ ਦੇਖੋ ਆਪਾਂ ਟ੍ਰੈਂਡ ਦੇ ਖਿਲਾਫ ਲਾਉਣ ਡੇ ਆ, ਸੋ ਟ੍ਰੈਂਡ ਦੇ ਖਿਲਾਫ ਦੇਖੋ ਇਹ ਆ ਕਿ ਜਿੱਥੋਂ ਦੇਖੋ ਘੱਟੋ ਘੱਟ ਦੋ ਵਾਰ ਮਾਰਕੀਟ ਡਿੱਗੀ ਆ, ਉੱਥੇ ਲਾਈਨ ਖਿੱਚ ਦਿਓ, ਉਹ ਤੁਹਾਡਾ ਰੈਜ਼ਿਸਟੈਂਸ ਬਣ ਗਿਆ। ਤੇ ਜੇ ਦੇਖੋ ਟ੍ਰੈਂਡ ਦੇ ਖਿਲਾਫ ਆਪਾਂ ਸਪੋਰਟ ਲੱਭਣਾ, ਜਿੱਥੋਂ ਦੇਖੋ ਦੋ ਵਾਰ ਮਾਰਕੀਟ ਉੱਠੀ ਆ, ਉੱਥੇ ਲਾਈਨ ਖਿੱਚ ਦਿਓ, ਸਪੋਰਟ ਬਣ ਗਿਆ। ਜਦੋਂ ਤੀਜੀ ਵਾਰ ਮਾਰਕੀਟ ਇਹਦੇ ਕੋਲ ਆਊਗੀ, ਤੁਸੀਂ ਟ੍ਰੇਡ ਕਰ ਸਕਦੇ ਜੋ। ਜਦੋਂ ਤੀਜੀ ਵਾਰ ਮਾਰਕੀਟ ਇਹਦੇ ਕੋਲ ਆਊਗੀ, ਤੁਸੀਂ ਟ੍ਰੇਡ ਕਰ ਸਕਦੇ ਜੋ, ਸਿੰਪਲ। ਤੇ ਪਰ ਲਾਉਣੇ ਕਿਵੇਂ ਆ, ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ, ਕਿੱਥੇ ਆਪਾਂ ਲਾਈਨ ਖਿੱਚਣੀ ਆ ਕਿ ਆਪਣੀ ਲਾਈਨ ਪਰਫੈਕਟ ਹੋਏ। ਸੋ ਦੇਖੋ ਜਿਵੇਂ ਆਪਾਂ ਲਾਈਨ ਖਿੱਚੀ ਆ, ਲਾਈਨ ਦੇ ਵਿੱਚ ਦੋ ਚੀਜ਼ਾਂ ਦਾ ਧਿਆਨ ਰੱਖਣਾ। ਸਭ ਤੋਂ ਪਹਿਲੀ ਚੀਜ਼ ਕਿ ਜਿਹੜੀ ਜਿਹੜੀ ਆਪਾਂ ਲਾਈਨ ਖਿੱਚੀ ਹੈ ਨਾ, ਇਸ ਲਾਈਨ ਦੇ ਕੋਲੋਂ ਦੋ ਵਾਰ ਮਾਰਕੀਟ ਡਿੱਗੀ ਹੋਣੀ ਚਾਹੀਦੀ ਆ। ਆਪਣਾ ਇਹ ਰੈਜ਼ਿਸਟੈਂਸ ਆ, ਦੋ ਵਾਰ ਡਿੱਗੀ ਹੋਣੀ ਚਾਹੀਦੀ ਆ। ਦੇਖੋ ਇੱਥੋਂ ਪਹਿਲੀ ਵਾਰ ਡਿੱਗੀ, ਦੂਜੀ ਵਾਰ ਇੱਥੋਂ ਡਿੱਗੀ ਤੇ ਤੀਜੀ ਵਾਰ ਇੱਥੋਂ ਡਿੱਗੀ, ਤਿੰਨ ਵਾਰ ਇੱਥੋਂ ਡਿੱਗੀ ਆ। ਤਿੰਨ ਵਾਰ ਮਾਰਕੀਟ ਨੇ ਇਹਨੂੰ ਕਨੈਕਟ ਕੀਤਾ ਇਸ ਲਾਈਨ ਨੂੰ। ਸੋ ਜਿੱਥੋਂ ਘੱਟੋ ਘੱਟ ਦੋ ਵਾਰ ਕਨੈਕਟ ਕੀਤਾ, ਉੱਥੇ ਆਪਾਂ ਲਾਈਨ ਖਿੱਚ ਦੇਣੀ। ਇੱਥੇ ਤਿੰਨ ਵਾਰ ਕੀਤਾ। ਹੁਣ ਦੇਖੋ ਤਿੰਨ ਵਾਰ ਕੀਤਾ ਆ, ਪਰ ਜਿਹੜੀ ਦੇਖੋ ਆਪਾਂ ਲਾਈਨ ਆ, ਇਸ ਲਾਈਨ ਨੂੰ ਨਾ ਕਿਸੇ ਦਾ ਤਾਂ ਦੇਖੋ ਪੂਰਾ ਜਿਹੜਾ ਹਾਈ ਆ ਬਰਾਬਰ ਹੋਊਗਾ ਲਾਈਨ ਦੇ ਉੱਤੇ ਪਰਫੈਕਟ, ਕਿਸੇ ਕੈਂਡਲ ਦਾ ਹਾਈ ਲਾਈਨ ਤੋਂ ਉੱਤੇ ਹੋਊਗਾ ਤੇ ਕਿਸੇ ਕੈਂਡਲ ਦੀ ਜਿਹੜੀ ਬਾਡੀ ਉਹ ਲਾਈਨ ਦੇ ਬਿਲਕੁਲ ਨਾਲ ਹੋਊਗੀ, ਪਰ ਕਿਸੇ ਵੀ ਕੈਂਡਲ ਦੀ ਬਾਡੀ ਲਾਈਨ ਤੋਂ ਉੱਤੇ ਨਹੀਂ ਹੋਣੀ ਚਾਹੀਦੀ। ਇਹ ਬਸ ਰੂਲ ਆ ਆਪਣਾ ਰੈਜ਼ਿਸਟੈਂਸ ਦਾ। ਹੁਣ ਜੇ ਮਾਰਕੀਟ ਇੱਥੇ ਓਪਨ ਹੁੰਦੀ, ਫਿਰ ਇਹ ਆਪਣਾ ਰੈਜ਼ਿਸਟੈਂਸ ਹੋਣਾ ਸੀ, ਠੀਕ ਹੈ। ਹੁਣ ਆਪਾਂ ਗੱਲ ਕਰ ਲੈਂਦੇ ਸਪੋਰਟ ਦੀ। ਸਪੋਰਟ ਦੀ ਜੇ ਆਪਾਂ ਗੱਲ ਕਰੀਏ, ਸੋ ਸਪੋਰਟ ਦਾ ਇੱਥੇ ਸਮਝ ਲਓ ਤੁਸੀਂ, ਇੱਥੇ ਆ ਜਾਓ, ਆਹ ਦੇਖੋ। ਸੋ ਦੇਖੋ ਸਪੋਰਟ ਦੇ ਵਿੱਚ ਵੀ ਆਪਾਂ ਉਸ ਜਗ੍ਹਾ ਤੇ ਲਾਈਨ ਖਿੱਚਣੀ ਹੈ ਜਿੱਥੋਂ ਦੇਖੋ ਘੱਟੋ ਘੱਟ ਦੋ ਵਾਰ ਮਾਰਕੀਟ ਉੱਤੇ ਜਾ ਚੁੱਕੀ ਹੈ। ਇੱਥੇ ਦੇਖੋ ਇੱਕ ਵਾਰ ਤੇ ਦੋ ਵਾਰ ਉੱਤੇ ਜਾ ਚੁੱਕੀ ਹੈ, ਇੱਥੇ ਆਪਾਂ ਲਾਈਨ ਖਿੱਚ ਲਈ, ਸਪੋਰਟ ਬਣ ਗਿਆ। ਤੀਜੀ ਵਾਰ ਇਹਦੇ ਕੋਲ ਆਈ, ਉਸ ਤੋਂ ਬਾਅਦ ਤੁਸੀਂ ਦੇਖੋ ਇੱਕ ਤਗੜੀ ਬਾਇੰਗ ਇਹਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲੀ। ਸੋ ਜਿੱਥੋਂ ਦੇਖੋ ਦੋ ਵਾਰ ਮਾਰਕੀਟ ਉੱਤੇ ਜਾ ਚੁੱਕੀ, ਉੱਥੇ ਆਪਾਂ ਲਾਈਨ ਖਿੱਚ ਦੇਣੀ ਹੈ। ਇੱਥੇ ਵੀ ਆਪਾਂ ਧਿਆਨ ਰੱਖਣਾ ਕਿ ਦੇਖੋ ਕਿਸੇ ਕੈਂਡਲ ਦਾ ਲੋ ਲਾਈਨ ਨੂੰ ਕਨੈਕਟ ਹੁੰਦਾ ਹੋਊਗਾ ਪੂਰੇ ਦਾ ਪੂਰਾ, ਕਿਸੇ ਕੈਂਡਲ ਦਾ ਲੋ ਲਾਈਨ ਤੋਂ ਥੱਲੇ ਹੋਊਗਾ, ਕਿਸੇ ਕੈਂਡਲ ਦੀ ਬਾਡੀ ਲਾਈਨ ਨਾਲ ਕਨੈਕਟ ਹੁੰਦੀ ਹੋਊਗੀ, ਠੀਕ ਹੈ, ਤਿੰਨੇ ਸਿਚੁਏਸ਼ਨ ਠੀਕ ਹੈ, ਪਰ ਕਿਸੇ ਵੀ ਕੈਂਡਲ ਦੀ ਬਾਡੀ ਲਾਈਨ ਤੋਂ ਥੱਲੇ ਨਹੀਂ ਹੋਣੀ ਚਾਹੀਦੀ। ਸੋ ਇਹ ਆ ਸਿੰਪਲ ਜਿਹਾ ਰੂਲ ਸਪੋਰਟ ਵਾਸਤੇ ਤੇ ਰੈਜ਼ਿਸਟੈਂਸ ਵਾਸਤੇ, ਇਹ ਚੀਜ਼ਾਂ ਤੁਸੀਂ ਸਮਝ ਗਏ। ਸੋ ਇਹੋ ਜਿਹੀ ਜਗ੍ਹਾ ਤੇ ਆਪਾਂ ਲਾਈਨ ਖਿੱਚ ਦੇਣੀ ਆ। ਹੁਣ ਇਹ ਹੁੰਦਾ ਵੀਰਾਂ ਭੈਣਾਂ ਦੇ ਮਨ ਦੇ ਵਿੱਚ ਸਵਾਲ ਹੈ ਕਿ ਜਿਹੜੇ ਸਪੋਰਟ ਤੇ ਰੈਜ਼ਿਸਟੈਂਸ ਆਪਾਂ ਲਾਉਣੇ ਆ, ਉਹ ਜਿਹੜੇ ਲਾਉਣੇ ਆ ਆਪਾਂ ਸਪੋਰਟ ਰੈਜ਼ਿਸਟੈਂਸ, ਸੋ ਉਹ ਦੇਖੋ ਕਿੰਨੇ ਪੁਰਾਣੇ ਹੋਣੇ ਚਾਹੀਦੇ ਜਾਂ ਫਿਰ ਕਿੰਨੇ ਤਾਜ਼ਾ ਹੋਣੇ ਚਾਹੀਦੇ ਆ। ਸੋ ਦੇਖੋ ਇਹਦੇ ਵਿੱਚ ਸਿੰਪਲ ਜਿਹਾ ਜਵਾਬ ਆ, ਤਾਜ਼ਾ ਹੋਣੇ ਚਾਹੀਦੇ ਆ, ਲੇਟੈਸਟ ਹੋਣੇ ਚਾਹੀਦੇ ਆ। ਜਿਵੇਂ ਦੇਖੋ ਆਹ ਮਾਰਕੀਟ ਬੁੱਧਵਾਰ ਦੀ ਮਾਰਕੀਟ ਆ, ਵੀਰਵਾਰ ਦੀ ਮਾਰਕੀਟ, ਅੱਜ ਦੀ ਮਾਰਕੀਟ ਆ, ਆਹ ਕੱਲ੍ਹ ਦੀ ਮਾਰਕੀਟ ਆ। ਸੋ ਸਭ ਤੋਂ ਜਿਹੜੇ ਤਾਜ਼ਾ ਹੈ ਉਹ ਕੱਲ੍ਹ ਦੇ। ਹੁਣ ਕੱਲ੍ਹ ਦਾ ਦੇਖੋ, ਜਿਵੇਂ ਮੰਨ ਲਓ ਮਾਰਕੀਟ ਨੇ ਆਹ ਓਪਨ ਹੋਣਾ ਸੀ, ਆਹ ਛੱਡ ਦਿਓ ਤੁਸੀਂ, ਇਹ ਭੁੱਲ ਜਾਓ ਕਿ ਆਹ ਕੁਛ ਨਹੀਂ ਹੋਇਆ ਇੱਥੇ, ਤੁਸੀਂ ਇਸ ਦਿਨ 'ਤੇ ਆ ਜਾਓ ਕਿ ਆਹ ਦਿਨ ਆਪਣਾ ਖਤਮ ਹੋਇਆ। ਹੁਣ ਦੇਖੋ ਆਹ ਆਪਣਾ ਰੈਜ਼ਿਸਟੈਂਸ ਆ ਅਤੇ ਆਹ ਆਪਣਾ ਸਪੋਰਟ ਆ। ਸਪੋਰਟ ਕਿਉਂ? ਕਿਉਂਕਿ ਦੋ ਵਾਰ ਇੱਥੋਂ ਮਾਰਕੀਟ ਉੱਠੀ ਆ ਅਤੇ ਇੱਥੋਂ ਦੇਖੋ ਤਿੰਨ ਵਾਰ ਡਿੱਗੀ ਆ। ਹੁਣ ਦੇਖੋ ਜੇ ਮਾਰਕੀਟ ਇਹਦੇ ਵਿੱਚ ਓਪਨ ਹੁੰਦੀ ਅਤੇ ਫਿਰ ਦੇਖੋ ਆਹ ਆਪਣਾ ਰੈਜ਼ਿਸਟੈਂਸ ਹੁੰਦਾ, ਆਹ ਆਪਣਾ ਸਪੋਰਟ ਹੁੰਦਾ। ਮਾਰਕੀਟ ਓਪਨ ਹੋ ਗਈ gap up, gap up opening ਹੋਈ, ਇਹ ਤੋਂ ਉੱਤੇ ਖੁੱਲ੍ਹ ਗਈ ਮਾਰਕੀਟ। ਸੋ ਇਹ ਆਪਣਾ ਕੀ ਬਣ ਗਿਆ? ਸਪੋਰਟ ਬਣ ਗਿਆ। ਜੇ ਇਹਦੇ ਕੋਲ ਮਾਰਕੀਟ ਹੁਣ ਆਊਗੀ, ਇੱਥੋਂ ਮਾਰਕੀਟ ਉੱਤੇ ਜਾ ਸਕਦੀ ਹੈ ਅਤੇ ਉੱਤੇ ਹੀ ਗਈ, ਇਹ ਆਪਣਾ ਸਪੋਰਟ ਬਣ ਗਿਆ। ਫਿਰ ਆਪਾਂ ਇੱਥੇ ਸਪੋਰਟ ਵਾਲੀ ਲਾਈਨ ਆਪਣੀ ਬਣ ਗਈ। ਅਤੇ ਉਸ ਤੋਂ ਇਲਾਵਾ ਦੇਖੋ ਜਦੋਂ ਮਾਰਕੀਟ ਓਪਨ ਹੋ ਜਾਂਦੀ ਆ, ਮਾਰਕੀਟ ਓਪਨ ਹੋ ਜਾਂਦੀ ਜਦੋਂ, ਅਤੇ ਮਾਰਕੀਟ ਦੇਖੋ ਪਹਿਲਾ ਜਿਹੜਾ ਕੈਂਡਲ ਹੁੰਦਾ ਪੰਦਰਾਂ ਮਿੰਟ ਦਾ ਪਹਿਲਾ ਅਤੇ ਦੂਜਾ ਕੈਂਡਲ, ਉਹਦੇ ਵਿੱਚ ਜਿਹੜਾ ਵੀ ਦੇਖੋ ਮੂਵ ਆਪਾਂ ਨੂੰ ਦੇਖਣ ਨੂੰ ਮਿਲਦਾ, ਭਾਵੇਂ ਉੱਤੇ ਦਾ ਭਾਵੇਂ ਥੱਲੇ ਦਾ, ਅਤੇ ਉਹਦੇ ਹਿਸਾਬ ਦੇ ਨਾਲ ਆਪਾਂ ਨਾ ਲਾਈਨ ਲਾਉਣੀ ਹੁੰਦੀ ਹੈ। ਜਿਸ ਤਰ੍ਹਾਂ ਦੇਖੋ ਇੱਥੋਂ ਮੈਂ ਲਾਈ ਆ, ਪਹਿਲੇ ਪੰਦਰਾਂ ਮਿੰਟ ਦੇ ਹਾਈ ਨੂੰ ਲਾਈ ਆ ਅਤੇ ਪਹਿਲੇ ਪੰਦਰਾਂ ਮਿੰਟ ਦੇ ਲੋ ਨੂੰ ਲਾਈ ਆ। ਇਹ ਦੇਖੋ ਕਿਸੇ ਦਿਨ ਦੋ ਕੈਂਡਲ ਹੋ ਸਕਦੇ, ਜਿਵੇਂ ਦੇਖੋ ਇੱਥੇ ਪਿਛਲੇ ਦਿਨ ਦੋ ਕੈਂਡਲ ਸੀ, ਇੱਥੇ ਇੱਕੋ ਕੈਂਡਲ ਆ। ਕਿਸੇ ਦਿਨ ਦੋ ਕੈਂਡਲ ਹੋ ਸਕਦੇ, ਕਿਸੇ ਦਿਨ ਤਿੰਨ ਵੀ ਹੋ ਸਕਦੇ ਆ। ਸੋ ਜੇ ਮੰਨ ਲਓ ਮਾਰਕੀਟ ਗੈਪ ਅਪ ਓਪਨਿੰਗ ਹੋ ਕੇ ਥੱਲੇ ਆਉਂਦੀ ਆ, ਥੱਲੇ ਆ ਕੇ ਅਤੇ ਜਿਹੜੀ ਜਗ੍ਹਾ ਤੋਂ ਦੇਖੋ ਉੱਤੇ ਜਾਣਾ ਸ਼ੁਰੂ ਕਰਦੀ ਆ, ਉੱਥੇ ਆਪਾਂ ਇੱਕ ਲਾਈਨ ਖਿੱਚ ਦੇਣੀ ਆ, ਅਤੇ ਜਿਹੜੀ ਜਗ੍ਹਾ ਤੋਂ ਮਾਰਕੀਟ ਨੇ ਡਿੱਗਣਾ ਸ਼ੁਰੂ ਕੀਤਾ ਹੈ ਉੱਥੇ ਲਾਈਨ ਖਿੱਚ ਦੇਣੀ ਆ। ਜਿੱਥੋਂ ਡਿੱਗਣਾ ਸ਼ੁਰੂ ਕੀਤਾ ਸੀ ਉਹ ਆਪਣਾ ਰੈਜ਼ਿਸਟੈਂਸ ਹੋ ਗਿਆ, ਜਿੱਥੋਂ ਦੇਖੋ ਉੱਤੇ ਗਈ ਆ ਉਹ ਆਪਣਾ ਸਪੋਰਟ ਹੋ ਗਿਆ। ਇਸ ਤੋਂ ਇਲਾਵਾ ਇੱਕ ਹੋਰ ਚੀਜ਼ ਹੁੰਦੀ ਆ। ਹੁਣ ਦੇਖੋ ਜੇ ਤਾਂ ਮਾਰਕੀਟ ਮੰਨ ਲਓ ਗੈਪ ਅਪ ਓਪਨਿੰਗ ਹੋਣ ਡਈ ਆ ਅਤੇ ਆਸ-ਪਾਸ ਆਪਾਂ ਨੂੰ ਕੋਈ ਸਪੋਰਟ ਅਤੇ ਰੈਜ਼ਿਸਟੈਂਸ ਨਹੀਂ ਦਿਖਣ ਡਿਆ, ਉਹਦੇ ਵਾਸਤੇ ਆਪਾਂ ਕੀ ਕਰਨਾ? ਉਹਦੇ ਵਾਸਤੇ ਆਪਾਂ ਕੀ ਕਰਨਾ, ਇੱਕ ਘੰਟੇ ਦੇ ਟਾਈਮ ਫਰੇਮ 'ਤੇ ਜਾਣਾ। ਇੱਕ ਘੰਟੇ ਦੇ ਟਾਈਮ ਫਰੇਮ 'ਤੇ ਜਾ ਕੇ ਆਪਾਂ ਪਿੱਛੇ ਜਾ ਕੇ ਆਪਾਂ ਦੇਖਣਾ ਹੈ, ਪਿੱਛੇ ਜਾ ਕੇ ਆਪਾਂ ਦੇਖਣਾ ਇੱਧਰਲੀ ਸਾਈਡ 'ਤੇ, ਆਹ ਵਾਲੀ ਜਿਹੜੀ ਸਾਈਡ ਹੈ ਨਾ, ਇੱਧਰ ਵਾਲੀ ਸਾਈਡ 'ਤੇ ਆਪਾਂ ਜਾ ਕੇ ਪਿੱਛੇ ਦੇਖਣਾ ਇੱਕ ਘੰਟੇ ਦੇ ਟਾਈਮ ਫਰੇਮ 'ਤੇ ਜਾ ਕੇ। ਅਤੇ ਪਿੱਛੇ ਜਾ ਕੇ ਆਪਾਂ ਦੇਖਾਂਗੇ ਜਿੱਥੇ ਜਿੱਥੇ ਦੇਖੋ ਮਾਰਕੀਟ ਜਿੱਥੋਂ ਡਿੱਗੀ ਆ ਅਤੇ ਜਿੱਥੋਂ ਉੱਠੀ ਆ, ਉੱਥੇ ਉੱਥੇ ਆਪਾਂ ਲਾਈਨ ਖਿੱਚ ਦੇਣੀ ਆ। ਸੋ ਇੱਥੇ ਦੇਖੋ ਥੋੜ੍ਹਾ ਜਿਹਾ ਨੈਟਵਰਕ ਦੀ ਪ੍ਰੋਬਲਮ ਆ, ਸਪੀਡ ਦੀ ਥੋੜ੍ਹੀ ਜਿਹੀ ਘੱਟ ਆ, ਸੋ ਇਸ ਕਰਕੇ ਪ੍ਰੋਬਲਮ ਆਉਣ ਡਈ ਆ। ਸੋ ਥੋੜ੍ਹਾ ਜਿਹਾ ਵੇਟ ਕਰਦੇ ਹਾਂ ਆਪਾਂ। ਸੋ ਆ ਗਿਆ। ਸੋ ਆਪਾਂ ਇੱਧਰਲੀ ਸਾਈਡ 'ਤੇ ਜਾਣਾ, ਜਿਵੇਂ ਤੁਹਾਨੂੰ ਦੱਸਿਆ ਨਾ, ਇੱਧਰ ਵਾਲੀ ਸਾਈਡ 'ਤੇ ਆਪਾਂ ਜਾਣਾ। ਇੱਧਰ ਵਾਲੀ ਸਾਈਡ 'ਤੇ ਆਪਾਂ ਜਿਹੜੇ ਲਾਗੇ ਵਾਲੇ ਆ ਤਾਜ਼ੇ ਤਾਜ਼ੇ ਉਹ ਦੇਖਣੇ ਆ। ਉੱਥੇ ਉੱਥੇ ਆਪਾਂ ਲਾਈਨਾਂ ਖਿੱਚਣੀਆਂ ਜਿੱਥੋਂ ਮਾਰਕੀਟ ਉੱਠੀ ਆ ਅਤੇ ਜਿੱਥੋਂ ਮਾਰਕੀਟ ਡਿੱਗੀ ਆ। ਸੋ ਆਹ ਦੇਖੋ, ਆਹ ਆਪਣੇ ਆ ਗਏ, ਹਨਾ। ਹੁਣ ਦੇਖੋ ਇਹਦੇ ਵਿੱਚ ਕਿ ਆਹ ਜਿਹੜਾ ਲੈਵਲ ਆ, ਇੱਕ ਦੇਖੋ ਆਪਣਾ ਬਣਦਾ ਆ ਇੱਥੇ, ਇੱਕ ਇੱਥੇ ਲਾਈਨ ਬਣਦੀ ਆ ਆਪਣੀ, ਇੱਕ ਇੱਥੇ ਲਾਈਨ ਬਣਦੀ ਆ, ਕਿਉਂਕਿ ਦੇਖੋ ਇੱਥੇ ਮਾਰਕੀਟ ਜਦੋਂ ਇਹਦੇ ਉੱਤੇ ਕੰਸੋਲੀਡੇਟ ਕਰਨ ਡਈ ਸੀ, ਕੰਸੋਲੀਡੇਟ ਕਰਕੇ ਫਿਰ ਉੱਤੇ ਗਈ ਹੈ, ਇਹਦੇ ਉੱਤੇ ਆ ਕੇ ਕੰਸੋਲੀਡੇਟ ਕਰਕੇ ਉੱਤੇ ਗਈ ਹੈ। ਸੋ ਇੱਕ ਆਪਣੀ ਲਾਈਨ ਇੱਥੇ ਬਣਦੀ ਸੀ, ਇਹ ਲਾਈਨ ਦੇਖੋ ਇਹਦੇ ਨਾਲ ਵੀ ਕਨੈਕਟ ਹੁੰਦੀ ਹੈ। ਤੇ ਇੱਕ ਦੇਖੋ ਲਾਈਨ ਆਪਣੀ ਇੱਥੇ ਬਣਦੀ ਆ ਪੰਜੀ ਚਾਰ ਸੌ ਅੱਸੀ। ਕਿਉਂ? ਕਿਉਂਕਿ ਦੇਖੋ ਇਹਦੇ ਉੱਤੇ ਜਦੋਂ ਨਿਕਲਣਾ ਚਾਹੁੰਦੀ ਸੀ, ਸੋ ਇਹਦੇ ਥੱਲੇ ਕੰਸੋਲੀਡੇਟ ਕਰਨਾ ਪਿਆ। ਸੋ ਇਹ ਹੋ ਗਈ ਤਾਜ਼ਾ ਤਾਜ਼ਾ। ਤੇ ਉਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ, ਜਿਹੜੀ ਉੱਤੇ ਵਾਲੀ ਲਾਈਨ ਲਾਈ ਮੈਂ, ਇਹ ਤਾਜ਼ਾ ਇਸ ਕਰਕੇ ਲਾਈ ਆ ਕਿਉਂਕਿ ਦੇਖੋ ਇੱਥੋਂ ਐਮ ਪੈਟਰਨ ਬਣਾ ਕੇ ਮਾਰਕੀਟ ਡਿੱਗੀ, ਸੋ ਇੱਥੇ ਆਪਣੀ ਲਾਈਨ ਹੋ ਗਈ। ਸੋ ਇਸ ਪ੍ਰਕਾਰ ਆਪਾਂ ਰੋਜ਼ ਜਿਹੜਾ ਲਾਉਂਦੇ ਆ ਨਾ Nifty ਦੇ ਵਿੱਚ Support Resistance, ਇਸ ਪ੍ਰਕਾਰ ਆਪਾਂ ਲਾਉਂਦੇ ਆ। ਸੋ ਸਿੰਪਲ ਜਿਹਾ ਤਰੀਕਾ। ਸੋ I hope ਸਾਰੀਆਂ ਚੀਜ਼ਾਂ ਤੁਹਾਨੂੰ ਕਲੀਅਰ ਹੋ ਗਈਆਂ ਹੋਣਗੀਆਂ। ਫਿਰ ਵੀ ਜੇ ਦੇਖੋ ਕੋਈ ਡਾਊਟ ਰਹਿ ਗਿਆ, ਸੋ ਤੁਸੀਂ ਵੀਡੀਓ ਦੇ ਥੱਲੇ ਆਪਣਾ ਸਵਾਲ ਪੁੱਛ ਸਕਦੇ ਜੋ, ਤੇ ਆਪਾਂ ਕੋਸ਼ਿਸ਼ ਕਰਾਂਗੇ ਉੱਥੇ ਤੁਹਾਨੂੰ ਨਾ ਵਧੀਆ ਜਵਾਬ ਦੇਣ ਦੀ, ਐਕਸਪਲੇਨ ਕਰਨ ਦੀ ਚੰਗੀ ਤਰ੍ਹਾਂ। ਤੇ ਚਲੋ ਇਸ ਵੀਡੀਓ ਦੇ ਵਿੱਚ ਬਸ ਇੰਨਾ ਹੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ।